ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ ਤੇ ਗੁਰੂ ਸਾਡੇ ਮਨ ਨੂੰ ਉਪਦੇਸ਼ ਦਿੰਦਾ ਹੈ ਕਿ ਤੁਹਾਡਾ ਜਿਹੜਾ ਮਨ ਹੈ, ਇਹ ਆਪਣੇ ਘਰ ਨੂੰ ਜਾਣ ਦਾ ਰਸਤਾ ਭੁੱਲ ਚੁੱਕਾ ਹੈ। ਜਿਸ ਰਸਤੇ ਤੇ ਚੱਲ ਕੇ ਤੁਸੀਂ ਪਾਰ ਬ੍ਰਹਮ ਪਰਮਾਤਮਾ ਦੇ ਨਾਲ ਮਿਲ ਸਕਦੇ ਹੋ, ਆਪਣੇ ਮੂਲ ਦੀ ਪਹਿਚਾਣ ਕਰ ਸਕਦੇ ਹੋ, ਉਹ ਜਿਹੜਾ ਰਸਤਾ ਹੈ ਤੁਹਾਡੇ ਮਨ ਨੇ ਛੱਡ ਦਿੱਤਾ ਹੈ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਨੇ, ਪੰਥਾ ਪ੍ਰੇਮ ਨਾ ਜਾਣਈ ਭੁੱਲੀ ਫਿਰੇ ਗਵਾਰ। ਹੁਣ ਆਪਣਾ ਜਿਹੜਾ ਮਨ ਹੈ ਕਈਆਂ ਯੁੱਗਾਂ ਤੋਂ ਭੁੱਲਾ ਹੋਇਆ ਹੈ। ਕੀ ਭੁੱਲਾ ਹੈ? ਇਹ ਆਪਣੇ ਨਿੱਜ ਘਰ ਨੂੰ ਜਾਣ ਦਾ ਰਸਤਾ ਭੁੱਲ ਚੁੱਕਾ ਹੈ। ਆਪਣੇ ਮਾਤਾ ਪਿਤਾ ਦੇ ਨਾਲ ਮਿਲਾਪ ਕਰਨ ਦਾ ਜਿਹੜਾ ਰਸਤਾ ਭੁੱਲ ਗਿਆ ਹੈ। ਉਹ ਰਸਤਾ ਭੁੱਲ ਕੇ ਇਹ ਮਨ ਦੂਸਰੇ ਰਸਤੇ ਤੇ ਚੱਲ ਰਿਹਾ ਹੈ, ਜਿਸ ਨੂੰ ਗੁਰਬਾਣੀ ਦੇ ਵਿੱਚ ਭੌਤਿਕਵਾਦ ਦਾ ਰਸਤਾ ਕਹਿੰਦੇ ਨੇ। ਅੱਜ ਸਾਡੇ ਮਨ ਦੇ ਅੰਦਰ ਜੋ ਸੋਚਾਂ ਨੇ, ਜੋ ਵਿਚਾਰਾਂ ਨੇ, ਜੋ ਫੁਰਨੇ ਚੱਲਦੇ ਨੇ, ਉਹ ਮਟੀਰੀਅਲਿਜ਼ਮ ਦੇ ਚੱਲਦੇ ਨੇ। ਸਾਡੇ ਅੰਦਰ ਪਦਾਰਥਵਾਦ ਦੇ ਫੁਰਨੇ ਮਨ ਦੇ ਅੰਦਰ ਇੰਨੇ ਜੁੜ, ਉਹ ਪਰਮੇਸ਼ਰ ਦੇ ਮਿਲਾਪ ਦਾ ਰਸਤਾ ਭੁੱਲ ਚੁੱਕਾ ਹੈ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ ਤੇ ਮਨ ਨੂੰ ਉਪਦੇਸ਼ ਦਿੰਦਾ ਹੈ, ਸਾਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਘਰ ਜਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਆਪਣੇ ਮਾਤਾ ਪਿਤਾ ਨਾਲ ਮਿਲ ਸਕਦੇ ਹੋ। ਤੇ ਗੁਰੂ ਫਿਰ ਸਾਡੇ ਮਨ ਦੀ ਅਵਸਥਾ ਨੂੰ ਦੇਖਦਾ ਹੈ। ਉਹ ਆਂਹਦਾ ਤੁਹਾਡਾ ਜਿਹੜਾ ਮਨ ਹੈ ਪਰਮਾਰਥ ਦਾ ਰਸਤਾ ਇਸ ਕਰਕੇ ਭੁੱਲ ਗਿਆ ਕਿਉਂਕਿ ਤੁਹਾਡੇ ਮਨ ਦੀ ਜਿਹੜੀ ਲਿਵ ਹੈ ਇਹ ਸ਼ਬਦ ਨਾਲੋਂ ਟੁੱਟ ਚੁੱਕੀ ਹੈ। ਸਾਡਾ ਜਿਹੜਾ ਮਨ ਹੈ ਇਹ ਨਾਮ ਨੂੰ ਭੁੱਲ ਚੁੱਕਾ ਹੈ, ਜਿਸ ਕਰਕੇ ਅਸੀਂ ਵਾਰ-ਵਾਰ ਜਨਮ ਮਰਨ ਦੇ ਵਿੱਚ ਆ ਰਹੇ ਹਾਂ। ਇਹ ਕਲਯੁਗ ਦੇ ਵਿੱਚ ਸਾਨੂੰ ਗੁਰੂ ਨੇ ਆਣ ਕੇ ਦੱਸਿਆ ਹੈ। ਅਸੀਂ ਕਈਆਂ ਜਨਮਾਂ ਦੇ ਇਸ ਚੱਕਰ ਦੇ ਵਿੱਚ ਆ ਰਹੇ। ਅੱਜ ਮਾਨਸ ਜਨਮ ਵਿੱਚ ਆਪਾਂ ਬੈਠੇ ਹਾਂ। ਇਹ ਮਾਨਸ ਜਨਮ ਸਾਨੂੰ ਕਈ ਵਾਰ